ਨੂਰੇ ਸਵਾਰ ਕਾ ਬਹਿ ਜਾ ਪੁੱਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਲੈ ਹਸਾ ਲਓ ਇਹਨੂੰ।
ਹੂੰ। ਉੱਠ ਖੜੀ
ਕੱਟੇ ਅੱਖਾਂ ਤਾਂ ਖੋਲ ਹੀ ਰਹੀ, ਦੁੱਧ ਪੀ ਰਹੀ ਆ ਬਸ ਇਹ।
ਸੌਂ ਗਈ।
ਹੂੰ ਸਾਡਾ ਜੀ ਚੂਹਾ ਸੁੱਤਾ ਪਿਆ ਤੇ ਇੱਕ ਚੂਹਾ ਜੀ ਦੇ ਲੋਟੀ ਖਾਂਦਾ ਫਿਰਦਾ ਜੀ ਸਾਡਾ। ਇੱਕ ਉਹ ਦੇਖੋ ਪਿੱਛੇ ਦੇਖੋ ਮੜਾ ਜਿਹਾ, ਉਹਦਾ ਹੋਰ ਸਟਾਈਲ ਹੈ ਜੀ ਫੋਨ ਦੇਖ।
ਉਹ ਦੇਖਤਾ ਸਹੀ।
ਨੂਰੂ ਗਿਰਨਾ ਤੇ
ਤੈਂ ਗਿਰ ਜਾਣਾ
ਇਹਨੂੰ ਸੈੱਟ ਕਰ ਦੋ
ਉਹ ਤੈਂ ਮੱਟੋ ਜੇ ਗਰਜਣਾ ਤੈਂ।
ਸਿੱਧੀ ਹੋ ਕੇ ਬੈਠ ਇੱਧਰ ਹੋ ਕੇ ਬੈਠ, ਇੱਧਰ ਹੋ ਕੇ ਬੈਠ।
ਸਿੱਧੀ ਬੈ
ਗਾ
ਪੈਰ ਫਸ ਗਿਆ।
ਲੱਤ ਉੱਧਰ ਬਿਠਾਣੀ ਹਾਏ ਬਸ
ਇੱਥੇ ਹੇਠਾਂ ਉਤਰ ਜਾ ਮੈਂ ਸਿੱਧੀ ਹੋ ਕੇ।
ਚੱਲ।
ਬਸ ਬਸ ਲੈ ਲਓ
ਹੁਣ ਫੜ ਪੁੱਠੇ ਪਾਸੇ ਫੜ
ਤੂੰ ਠੀਕ ਹੈ ਨੂਰ? ਠੀਕ ਹੈ?
ਹਾਂ।
ਗਿਆ ਤੇ
ਕੀਰਤ ਸਾਸੀ ਕੇ ਬੁਲਾਓ, ਕੀਰਤ ਸਾਸੀ ਕੇ ਬੁਲਾਓ, ਚਾਚੀ ਕਾ ਬਾਬੂ ਤਾਂ
ਚਾਚੀ ਕਾ ਬਾਦੇ।
ਬੁਲਾ ਦੇ ਪੁੱਤ
ਬਾਬਾ ਜੀ ਸੱਚੀ ਕਾ ਬਾਓ ਬਾਓ ਸੱਚੀ ਕਾ ਬਾਬਾ ਜੀ ਸੱਚੀ
ਸਤਿ ਸ਼੍ਰੀ
ਆ ਜਾ
ਕਾ ਬਾਬਾ ਜੀ
ਅਕਾਲ
ਆ ਜਾ ਮਨਕੀਰਤ।
ਤੂੰ ਵੀ ਵੱਡੀ ਹੋ ਗਈ, ਤੂੰ ਵੀ ਚਾਚੀ ਕਾ ਬੁਲਾਇਆ ਕਰ।
ਐ ਬੁਲਾ ਲੈ ਪੁੱਤ ਆਜੋ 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 ਆਜੋ
ਤੇ ਭਾਈ ਇੱਕ ਗੱਲ ਦਾ ਬਹੁਤ ਜ਼ਿਆਦਾ ਰੌਲਾ ਪੈ ਰਿਹਾ ਹੈ ਮੰਮੀ ਦੀ ਉਮਰ ਨੂੰ ਲੈ ਕੇ। ਮੰਮੀ ਮੈਨੂੰ ਹੁਣ ਆਏ ਦੱਸੋ, ਤੁਸੀਂ ਸਭ ਕੁਝ ਛੱਡੋ, ਤੁਸੀਂ ਕਿੰਨੇ ਸਾਲ ਦੇ ਸੀਗੇ ਜਦ ਮੀਤ ਦੀਦੀ ਹੋਏ ਸੀਗੇ?
ਉਹ ਗੱਲ ਪਤਾ ਕਿਆ ਹੈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੇ ਪੁਰਾਣੇ ਬਜ਼ੁਰਗ ਆ ਭਾਈ, ਉਹ ਇੰਨਾ ਨਹੀਂ ਤਾਂ ਯਾਦ ਰੱਖਦੇ। ਹਾਂ ਚਲੋ ਕਈ ਰੱਖਦੇ ਤੇ ਯਾਦ, ਪੰਜ ਚਾਰ ਸਾਲ ਇੱਧਰ ਉੱਧਰ ਹੋ ਸਕਦੇ ਆ, ਕੋਈ ਪੱਕੀ ਫਿਕਸ ਉਮਰ ਨਹੀਂ ਯਾਦ ਮੰਮੀ ਨੂੰ।
ਨਾਲੇ ਪਹਿਲਾਂ ਛੋਟੀਆਂ ਉਮਰਾਂ 'ਚ ਵਿਆਹ ਕਰ ਦਿੰਦੇ
ਹਾਂ।
ਜੇ 14 ਸਾਲ ਦੀ ਦਾ ਵਿਆਹ ਹੋਇਆ ਵਾ ਮੇਰਾ।
ਹੁੰਦੇ ਸੀਗੇ।
14 ਸਾਲ ਦੀ ਤਾਂ ਲੈ
ਸਤਿ ਸ੍ਰੀ ਅਕਾਲ ਜੀ ਸਾਰੇ 14 ਸਾਲ ਦੀ ਸੀ ਮੈਂ। ਫਿਰ ਹੁਣ ਤੁਸੀਂ ਹਿਸਾਬ ਲਾ ਲਓ ਕਿੰਨੇ ਸਾਲ ਦੀ ਹੋਗੀ, ਤੁਹਾਡੀ ਗਲਤ ਫਹਿਮੀ ਵੀ ਦੂਰ ਹੋ ਜੂਗੀ, ਸਾਡੀ ਵੀ ਦੂਰ ਹੋ ਜੂਗੀ।
ਹਾਂ
ਤੁਸੀਂ ਦੱਸੋ ਕਿੰਨੇ ਸਾਲ ਦੀ ਆ।
ਉਹ ਤੇ ਅਗਲੇ ਸਾਲ ਮੀਤ ਦੀਦੀ ਹੋ ਗਈ।
ਹਾਂ ਮੀਤ ਹੋਈ ਸਾਡੀ 85 ਵਿੱਚ।
ਸਾਲ ਬਾਅਦ।
ਹੂੰ
85
ਆਹ ਦੇਖ ਲਓ, 85 ਚ ਮੀਤ ਹੋਈ ਹੈ, 14 ਸਾਲ ਦੀ ਤੇ ਵਿਆਹ ਹੋਇਆ, ਸਾਲ ਡੇਢ ਸਾਲ ਬਾਅਦ ਹੋ ਗਈ।
1984 ਚ ਮੰਮੀ ਹੋ ਗਈ, ਮੰਮੀ ਸੌਰੀ, ਮੰਮੀ ਦਾ ਵਿਆਹ ਹੋ ਗਿਆ।
ਰਾਸੀ ਚ।
83 ਚ ਹੋ ਗਿਆ ਹੁਣ।
1983
83 ਚ ਵਿਆਹ 83 ਤੇ ਹੁਣ 14 ਸਾਲ ਪਿੱਛੇ ਲੈ ਜਾਓ, ਅ ਸਮਝ ਲਓ 70 70 ਤੇ 60, ਅ ਸਨ 58 58 ਦੇ ਗੇੜ ਚ ਜਨਮ ਆ ਮੰਮੀ ਦਾ, 58 59 ਦਾ
83 ਚ
ਉਹ ਤਾਂ ਮੰਮੀ ਫਿਕਸ ਨਹੀਂ ਦੱਸਦੇ, ਮੰਮੀ ਤਾਂ ਤੁੱਕਾ ਜਿਹਾ ਲਾ ਕੇ।
ਉਹ ਯਾਦ ਨਹੀਂ ਫਿਕਸ ਹੁਣ ਯਾਦ
ਯਾਦ ਨਹੀਂ ਨਾ।
ਤਾਂ ਹੀ ਤਾਂ ਕਹਿੰਦੇ ਯਾਦ ਨਹੀਂ ਨਾ ਹੈਗਾ।
ਨਹੀਂ ਜ- ਹਾਂ
ਅਨਪੜ੍ਹ ਹੈਗੇ ਤੇ ਯਾਰ ਅਸੀਂ
ਨਾ ਜਦ ਕਿੱਥੇ ਨੇ ਉਹ ਤਾਂ ਏਦਾਂ ਰੱਖਦੇ ਆ
ਯਾਦ ਯਾਦ ਕਿਹੜਾ ਇਹਦਾ
ਜਾਂ ਕਿਹੜਾ ਐਡੇ ਪੜ੍ਹੇ ਫਿਰਦੇ
ਨਹੀਂ ਡੇਢ ਕਢਾਏ ਲੈਂਦੇ।
ਹਾਂ
ਜੇ
ਅੰਦਾਜ਼ੇ ਨਾਲ ਦੱਸਦੇ ਮੰਮੀ ਜੀ ਤਾਂ।
ਹਾਂ ਕਾਕੇ
ਮੰਮੀ ਉਹ ਅੰਦਾਜ਼ੇ ਨਾਲ ਕਿੰਨੀ ਕੁ ਹੋ ਗਈ ਮੰਮੀ ਦੀ ਉਮਰ ਅੰਦਾਜ਼ੇ ਨਾਲ ਵੀ ਜੇ 1984 ਅਹ, ਉਹਦੇ ਨਾਲ ਅਕੋਰਡਿੰਗ ਲਾਉਨੇ
ਇਹਦਾ ਹੁਣ ਹੋ ਅੰਦਾਜ਼ੇ ਨਾਲ ਤਾਂ ਫਿਰ ਲਾ ਲਓ ਅਹ 30 ਉਹ ਲਾ ਲਓ ਸਿੱਧਾ ਜਿਹਾ ਹਿਸਾਬ ਨਹੀਂ। ਹਾਂ 40 40, ਫਿਰ ਤਾਂ ਉਮਰ ਬਹੁਤ ਬਣਦੀ ਆ ਮੰਮੀ।
ਹੂੰ
ਨਹੀਂ ਫੇਰ ਉਹ ਹਿਸਾਬ ਗੱਲ ਤਾਂ ਉਮਰ ਤੁਹਾਡੀ ਬਣਦੀ ਆ। ਨਹੀਂ 84 ਅਹ 68 ਠੂਠ ਦਾ ਜਨਮ ਆ। 68 ਦਾ।
ਲਾ ਲਓ 68 59 69 70 70 80
68 ਤੇ ਚੱਲ 30 ਮੰਨ ਚੱਲ 30 ਸਾਲ ਉਹ ਹੋ ਗਏ 25 ਸਾਲ ਇਹ ਹੋ ਗਏ
ਚਾਰ ਸਾਲ
ਹੂੰ ਪਚਵੰਜਾ ਪਚਵੰਜਾ ਕੁ ਸਾਲ ਦੀ ਆ ਹਾਂ ਛਪੰਜਾ
30 ਤੇ 25 55 56 56 56 ਦੇ ਗੇੜ ਚ ਉਮਰ ਹੋਣੀ ਆ।
ਹਾਂ।
ਹੂੰ।
ਹੂੰ
ਪਰ ਗੱਲ ਏਦਾਂ ਜੀ ਬੰਦਾ ਜਦ ਦਾ ਗੱਲ ਕਰਦਾ ਹੁੰਦਾ ਸਹਿਸ ਬਹੁਤ ਕਹਿ ਹੋ ਜਾਂਦਾ ਵੀ 50 ਕੁ ਦੀ ਉਮਰ ਹੋਣੀ ਭਾਈ ਹਨਾ? ਕਿਉਂਕਿ ਪੁਰਾਣੇ ਬਜ਼ੁਰਗ ਫਿਕਸ ਨਹੀਂ ਤਾਂ ਯਾਦ ਰੱਖਦੇ ਜਿੱਦਾਂ ਹੁਣ ਆ।
ਜੈਸਮੀਨ ਰੋਟੀ ਲਿਆ ਕੇ ਪਾਪੇ ਨੂੰ ਕੁੜੀ ਫੜਾ ਕੇ।
ਹੁਣ ਤਾਂ ਸਾਨੂੰ ਤਾਂ ਪੈ- ਅਹ ਨਵੀਂ ਜਨਰੇਸ਼ਨ ਨੂੰ ਤਾਂ ਪਹਿਲਾਂ ਹੀ ਪਤਾ ਅਗਲਾ ਇੱਕ ਡੇਢ ਮਹੀਨਾ ਪਹਿਲਾਂ ਹੀ ਕਹਿਣ ਲੱਗ ਜਾਂਦਾ ਭਾਈ ਮੇਰਾ ਜਨਮ ਦਿਨ ਆਣੇ ਵਾਲਾ ਮੇਰਾ ਜਨਮ ਦਿਨ ਆਣੇ ਵਾਲਾ।
ਹੂੰ
ਜਦ ਨਹੀਂ ਤੇ ਬਜ਼ੁਰਗ ਇੰਨਾ ਉਹ ਕਰਦੇ।
ਹੂੰ। ਨਾ ਕੋਈ ਮਨਾਉਂਦਾ ਦਾ ਜਨਮ ਦਿਨ ਨਾ ਕੋਈ ਮਨਾਉਂਦਾ ਤਾਂ ਹਾਂ ਹਾਂ ਰੋਟ ਹੋਰ
ਜਾਂ ਜਾਂ ਕੋਈ ਨਾ ਕੋਈ ਜਨਮ ਦਿਨ ਮਨਾਏ ਕਰਦਾ ਤਾਂ। ਹਾਂ ਉਹਦਾ ਹੁਣ ਚੱਲ ਪਈਆਂ ਵਾ ਭਾਈ ਯਾਰ ਰੀਤੀ ਰਿਵਾਜ ਜੇ।
ਲੈ ਮੈਂ ਕਰ ਦਵਾਂ
ਤੇ ਚਲੋ ਬਾਕੀ ਆਏ ਆ ਵੀ ਨਹੀਂ ਬਸ ਮੈਂ ਮੈਂ ਉੱਥੇ ਟੂਰਨਾਮੈਂਟ ਸਾਡੇ ਪਿੰਡ ਟੂਰਨਾਮੈਂਟ ਚੱਲ ਰਿਹਾ ਜੀ
ਪ੍ਰਸ਼ਾਦਾ ਲਿਆ ਮੈਂ ਤੁਹਾਨੂੰ ਮੈਂ।
ਹੂੰ
ਕ੍ਰਿਕਟ ਦਾ।
ਕਿਆ ਖਾ ਕੇ ਆਏ ਆ?
ਮੈਂ ਦੁੱਧ ਜਿਹਾ ਪਾਉਣ ਗਿਆ ਤਾਂ ਉੱਥੇ ਫਿਰ
ਫਿਰ
ਇਹਦਾ ਬ੍ਰੈਡ ਬਣੇ ਵੇ ਹੋਣੇ
ਬ੍ਰੈਡ ਨਹੀਂ ਤੇ ਬਣੇ ਹੋਏ ਪਰੌਂਠੇ ਬਣੇ ਹੋਏ ਤੇ ਚਾਹ ਨਾਲ।
ਅੱਛਾ ਬਸ ਫਿਰ
ਤੇ ਪਰੌਂਠੇ ਆਪਾਂ ਖਾਏ ਇੱਕ ਦੋ
ਹਾਂ,
ਕਾਹਦੇ ਤੇ?
ਮੇਥੀ ਵਾਲੇ।
ਮੇਥਾ ਵਾਲੇ ਪਰੌਂਠੇ।
ਹੂੰ।
ਮੇਥੀ ਪਾਈ ਵੀ ਤੀ
ਮੇਥੀ ਦੇ ਵਿੱਚ
ਫਿਰ ਆਹੋ ਅੱਜ ਅਲੱਗ ਚੀਜ਼ ਖਾ ਲਈ।
ਪਰੌਂਠਿਆਂ 'ਚ।
ਹੂੰ
ਹਾਂ ਹਾਂ ਲੈ। ਤੇਰੀ ਬਣਾਈ ਵੀ ਨਹੀਂ ਖਾਧੀ ਅਲੱਗ ਚੀਜ਼।
ਉਹ ਤਾਂ
ਕੁਛ ਵੀ ਆ ਉਹ ਵੀ ਮੇਰੇ ਤੇ ਹੀ ਸਿੱਖ ਕੇ ਗਏ ਆ ਜਿਨ੍ਹਾਂ ਨੇ
ਆਹੋ।
ਉਹਨੇ ਫੋਨ ਚੱਕੀ
ਬਣਾਏ ਆ।
ਜੈਸਮੀਨ ਨੇ ਲਿਆ ਪੁੱਤ ਫੋਨ ਦੇ ਦੇ। ਦੇਖੀ ਚੱਲ ਕੋਈ ਨਾ ਥੱਲੇ ਨਾ ਛੱਡ ਦੇ
ਉਹ ਫੋਨ ਦੇ ਚਾਚੂ ਦਾ
ਲੈ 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 ਕੋਈ
ਜੈਸਮੀਨ ਨੇ ਭਾਈ ਜੈਸਮੀਨ ਨੇ ਪ੍ਰੋਮਿਸ ਪ੍ਰੋਮਿਸ ਨਹੀਂ ਸ਼ਰਤ ਲੱਗੀ ਦੀ ਸਾਡੀ ਇੱਕ।
ਇਹਦਾ ਕੁਛ ਨਹੀਂ ਪਤਾ ਹੈਗਾ
ਹਾਂ
ਵੀ-
ਉਹ ਮੇਰੇ ਤੇ ਫਿਲਹਾਲ ਜੀ ਪੂਰੀ ਨਹੀਂ ਹੋਈ।
ਵੀ ਰੋਜ਼ ਵੀ 10 ਦਿਨ ਅਲੱਗ ਚੀਜ਼ ਖਿਲਾਉਣੀ ਆ ਤੁਹਾਨੂੰ।
ਸੱਚੀ ਤੁਹਾਨੂੰ ਦੱਸਾਂ।
ਬਈ ਬਦਲ ਕੇ
ਮੇਰੀ ਸਿਹਤ ਹਲੇ ਠੀਕ ਜੀ ਨਹੀਂ ਚੱਲ ਰਹੀ ਹੈਗੀ।
ਪਹਿਲਾਂ ਇਹਨੇ ਇੱਕ ਦੋ ਵਾਰ ਆਪਣਾ ਚੈਲੰਜ ਕਰਿਆ ਭਾਈ ਪੂਰਾ ਪਰ ਐਤਕੀ ਥੋੜਾ ਜਿਹਾ ਇੱਕ ਦਿਨ ਮਿਸ ਹੋ ਗਿਆ ਇਹਦਾ ਅੱਜ ਦਾ।
ਹਾਂ
ਕਰੂੰਗੀ ਮੈਂ ਫੇਰ ਮੈਂ ਮੜ ਜਿਹਾ ਸੈੱਟ ਹੋ ਗਿਆ ਨਾ।
ਦੋ ਤਿੰਨ ਦਿਨ ਤਾਂ ਇਹਨੇ ਵਧੀਆ ਇੱਕ ਦਿਨ ਗਾਜਰਾਂ ਵਾਲੇ ਪਰੌਂਠੇ ਖਿਲਾਏ ਇੱਕ ਦਿਨ ਮੂਲੀਆਂ ਵਾਲੇ ਖਿਲਾਏ ਤੇ
ਕੱਲ ਗੈਪ ਪਿਆ ਅੱਜ ਤਾਂ ਖਿਚੜੀ ਖਿਲਾਤੀ ਤੀ।
ਅੱਜ ਅੱਜ ਖਿਚੜੀ ਵੀ ਖਾ ਲਈ ਚਲੋ ਹਾਂ ਇੱਕ ਦਿਨ ਦਾ ਗੈਪ ਪੈ ਗਿਆ।
ਉਹ ਆਹੋ ਦੋ ਦਿਨ ਬਿਮਾਰ ਹੋ ਗਈ ਵਿੱਚ ਨੂੰ
ਹਾਂ ਇੱਕ ਦਿਨ ਤਾਂ ਕਰਕੇ ਗੈਪ ਚੱਲ ਕੋਈ ਗੱਲ ਨਹੀਂ ਇੰਨੀ ਕੁ ਤੈਨੂੰ ਰੈਤ
ਬਿਮਾਰ ਹੋ ਗਈ ਸੂਟ
ਨਾ ਨਾ ਮੈਨੂੰ ਕੋਈ ਮਾਫੀ ਦੀ ਲੋੜ ਨਹੀਂ।
ਦੇ।
ਨਾ ਮੈਂ ਠੀਕ ਹੋ ਕੇ ਬਣਾਉਂਗੀ।
ਹਾਂ।
ਹਲੇ ਨਹੀਂ।
ਅੱਜ ਕਾਇਮ ਆ
ਨਹੀਂ ਫੇਰ ਚੈਲੰਜ ਤਾਂ ਟੁੱਟੇ ਗਿਆ।
ਉਹ ਟੁੱਟੇ ਮੈਂ ਤਾਂ ਹੀ ਤਾਂ ਕਹਿੰਦੀ ਵੀ ਹਲੇ ਚੱਲ ਨਵੇਂ ਤੋਂ ਨਵੇਂ ਸਿਰੇ ਤੇ ਚੱਲੂਗਾ।
ਫੇਰ ਸ਼ੁਰੂ ਤੇ ਚੱਲੂ ਹੁਣ ਚੈਲੰਜ ਫੇਰ ਤਾਂ ਤੂੰ ਐਂ ਕਰੇ ਕਰ ਅੱਠਵੇਂ ਨੌਵੇਂ ਦਿਨ ਜਾ ਕੇ ਨਾ
ਓ ਚਲੋ ਚਲੋ
ਅੱਛੇ
ਚੈਲੰਜ ਤੋੜ ਦੇ ਕਰ।
ਕਾਹ ਤੇ ਚੱਲਦੀ ਕੱਲ
ਆ ਨਵੀਂ ਤੇ ਨਵੀਂ ਹੈ
ਉਹ ਜਿਨ੍ਹਾਂ ਦੇ ਅਸੀਂ ਜਿਨ੍ਹਾਂ ਦੇ ਉਹ ਸਾਗ ਵੀ ਤੋੜ ਕੇ ਲੈ ਕੇ ਆਏ ਉਹਨਾਂ ਦੇ ਚੁਕੰਦਰ ਵੀ ਲੱਗੀ ਹੋਈ ਆ।
ਉਹ ਤਾਂ ਰੋਟੀ ਕਾਹਤੇ ਗਿਰੀ ਥੱਲੇ
ਕਿਹਦੇ?
ਹਾਂ ਕਿਹਨਾਂ
ਉਹਨਾਂ ਉਹ ਚੁਕੰਦਰ ਲਾਉਣੇ ਹੁੰਦੇ ਆ ਉਹਦੇ ਵੀ ਪਰੌਂਠੇ ਬਣਾ ਕੇ ਖਾਂਗੀ। ਯਾਦ ਆ ਤੁਹਾਨੂੰ ਪਕੌੜੇ ਬਣਾ ਕੇ ਖਿਲਾਏ ਤੇ?
ਹਾਂ ਚਕੰਦਰ ਦੇ ਪਰੌਂਠੇ ਤੇ
ਪਕੌੜੇ।
ਪਕੌੜੇ
ਪਕੌੜੇ ਸੱਚ। ਤੇ ਹੁਣ ਹੁਣ ਦੇਖਦੇ ਆ ਫੇਰ ਕੱਲ ਨੂੰ ਕਿਆ ਬਣਾਉਣ ਦੀ ਸਲਾਹ ਹੈ
ਹਮ ਕੱਲ ਆਊਗੀ ਕੱਲ ਕਿਹਨੇ ਦੇਖੀ ਆ?
ਕਿਉਂ? ਕੱਲ ਕਾ ਦੇਖੀ?
ਕੱਲ ਕਿਹਨੇ ਦੇਖੀ ਤੁਹਾਡੇ ਕੱਲ ਕਿਹਨੇ ਦੇਖੀ
ਚੱਲ ਦੇਖ ਲਈ
ਲੈ।
ਆਹਾਂ
ਕੱਲ ਪਤਾ ਨਹੀਂ ਕਿਹੜੇ ਰਾਜੇ ਦੀ ਪਰਜਾ ਹੋਣੀ ਆ।
ਠੀਕ ਹੈ ਚੱਲ ਫਿਰ ਜੇ ਹੁਣ ਕੋਈ ਵਿਆਹ ਵੀ ਆ ਗਿਆ ਨਾ ਮੈਨੂੰ ਨਾ ਕਿਹੋ ਵੀ ਸਾਨੂੰ ਵਿਆਹ 'ਚੋਂ ਕੋਈ ਸੂਟ ਦਵਾ ਦੇ। ਮੈਂ ਕਹਣਾ ਕੱਲ ਵਿਆਹ ਕਿਹਨੇ ਦੇਖਿਆ?
ਹਾਂ
ਜਦ ਆਊਗਾ ਜਾਂ ਦੇਖਾਂਗੇ।
ਵਿਆਹ ਤਾਂ ਸਾਰਿਆਂ ਨੇ ਦੇਖਿਆ ਹੁੰਦਾ ਹੈ ਕੱਲ ਨਹੀਂ ਕਿਸੇ ਨੇ ਦੇਖੀ ਹੁੰਦੀ
ਆ ਲੈ ਆ ਆ ਆ ਆ ਗਈ ਗੱਲ ਆ ਗਈ ਗੱਲ।
ਉਹ ਸੂਟ ਨਹੀਂ ਨਾ ਭੁੱਲ ਪੈਂਦਾ ਵੀ ਸੂਟ ਤਾਂ ਲੈ
ਆ ਹਾਂ ਆਪਣੀ ਵਾਰ ਨੂੰ ਨਹੀਂ ਕੋਈ ਆਪਣੀ ਵਾਰ ਨੂੰ ਕੱਲ ਸਾਲੀ ਅੱਜੇ ਆ।
ਪਤਾ ਸਮਝਦੇ ਨਹੀਂ ਓਹੋ
ਸਾਡੀ ਵਾਰ ਨੂੰ ਕੱਲ ਕੱਲ ਆ।
ਅੱਗੇ ਮੇਰੇ ਸੂਟ ਦੀ ਲਾਈਨਿੰਗ ਹੋ ਗਈ ਲਿਆਂਦੀ ਵੀ।
ਲਾ
ਲੈ
ਕਰਤੀ ਗੁੰਮੂ ਕਰਤੀ ਗੁੰਮ ਹੋ ਗਈ।
ਓ ਯਾਰ ਮੈਂ ਏਦਾਂ ਕਹਿਣਾ ਚਾਹੁੰਦੀ ਆ ਕੱਲ ਦਾ ਮਤਲਬ ਆਏ ਆ ਵੀ ਢਿੱਲੀ ਮਿੱਸੀ ਹੋ ਗਈ ਕੱਲ ਨੂੰ ਮੈਂ ਏਦਾਂ ਕਹਿਣਾ ਕਿਹਾ ਠੀਕ ਹੈ ਅਰੇ ਮੇਰੇ ਬੈਕ 'ਚ ਬੈਕ 'ਚ ਥੋੜੀ ਜਿਹੀ ਪ੍ਰੋਬਲਮ
ਇਹ ਮੇਰਾ ਪੁੱਤ ਮੇਰੀ ਸੋਨਾ ਮੇਰੀ
ਨਹੀਂ ਢਿੱਲੀ ਮਿੱਸੀ ਨਹੀਂ ਐ ਤਾਂ ਹੁਣ ਲਾਈਨ ਪਰ ਨੂੰ ਹੁਣ ਆਈ ਆ ਪਹਿਲਾਂ
ਆਈ ਜਾਂਦੀ ਆ।
ਨਹੀਂ।
ਤਾਂ ਤੂੰ ਹੋਰ ਪਾਸੇ ਨੂੰ।
ਸੂਟ ਸੂਟ ਕਹਿ ਕੇ ਨਾ ਮੇਰੇ ਸੂ- ਸੂਟਾਂ ਨੂੰ ਇਹ ਨਜ਼ਰ ਲੱਗ ਗਈ ਲਾਈਨਿੰਗ ਗੁੰਮ ਹੋ ਗਈ ਮੈਨੂੰ ਦੀ ਦੋਹਰੇ ਲਿਆਉਣੀ ਪੈਣੀ ਲੱਭੀ ਉਹ ਨਹੀਂ ਹੈਗੀ ਪਤਾ ਨਹੀਂ ਕਿੱਥੇ
ਇਹ
ਚਲੋ ਤਾਂ
ਗਈ।
ਨਜ਼ਰ ਤਾਂ ਸਾਲੀ ਮੈਨੂੰ ਲੱਗ ਗਈ ਤੁਹਾਨੂੰ ਕਾਹਦੀ ਲੱਗੀ?
ਮੈਂ ਤਾਂ ਆਪ ਇੱਕ ਉਹ ਇਹ ਮੈਂ ਵੀ ਸੂਟ ਦੀ ਲਾਈਨਿੰਗ ਆਉਣੀ ਆ ਉਹਦੀ ਜਿਹੜਾ ਤੁਸੀਂ ਮੈਨੂੰ ਦਿੱਤਾ ਤਾਂ ਹਰਗੁਣ ਦੇ ਆਈ ਤੇ ਉਹ
ਪੈਸੇ ਤਾਂ ਮੇਰੇ ਸਾਥ
ਹੂੰ।
ਸੂਟ ਦੀ ਲਾਈਨਿੰਗ ਆਉਣੀ ਆ ਹਲੇ।
ਮੇਰੀ ਤਾਂ ਲਾਈਨਿੰਗ ਇਹ ਗੁੰਮ ਹੋ ਗਈ ਲਿਆਂਦੀ ਵੀ।
ਇਹ ਯਾਰ ਲਾਈਨਿੰਗਾਂ ਤੇ ਯਾਦ ਆਇਆ। ਉਹ ਕੁੜੀ ਨੇ ਆਣਾ ਜੀ ਹੁਣ ਮਾਲਾ।
ਹੂੰ
ਓਏ ਮੁੰਡਾ ਗਿਆ।
ਡਿੰਪਲ ਪਾਪਾ ਜੀ ਮੈਨੂੰ ਫੜ ਲਓ ਨਾ।
ਅੱਗੇ ਬੱਚੇ ਫੜੋ ਮੁੰਡੇ ਨੂੰ।
ਆ ਲੈ ਪੁੱਤ ਆ ਲੈ
ਉਹ ਬਾਲ ਬਾਲ ਹੋਣੀ ਆ ਮੱਖੀਆਂ ਬੈਠ ਗਈਆਂ।
ਆ ਲੈ
ਤੇ
ਡਿੰਪਲ ਨੇ ਆਉਣਾ ਹੈ ਹੂੰ
ਹਾਂ ਫਿਰ ਉਹਨਾਂ ਨੇ ਰਾਤ ਨਹੀਂ ਨਾ ਰਹਿਣੀ ਫਿਰ ਉਹ ਫੁੱਫੜ ਵਿਚਾਰਾ ਕੰਮ ਕਰਦਾ ਨਾ।
ਮੇਰੀ ਪੁੱਤ ਮੇਰੀ ਸੁੱਕਲੋ
ਫਿਰ ਉਹ ਕ- ਉਹਦੀ ਮੰਮੀ ਵੀ ਇਕੱਲੀ ਆ ਸੱਸ ਉਹਦੀ।
ਹੂੰ ਹੂੰ ਹੂੰ
ਪਿੱਛੇ ਤੇ ਫਿਰ ਤਾਂ ਕਰਕੇ ਦੀਦੀ ਰਾਹੀਂ ਸਾਰੇ ਚਲੇ ਗਏ ਵੀ ਇੰਨੇ ਦਿਨਾਂ ਦੇ ਵਿਆਹ ਤੇ ਆਏ ਵੇ ਸੀਗੇ।
ਲੂੰਗੀ ਚਾਚੂ ਕਿੱਥੇ ਆ?
ਨਹੀਂ ਬਿਲਕੁਲ ਬਿਲਕੁਲ ਮੈਂ ਸਮਝਦਾ ਗੱਲ।
ਠੀਕ ਵੀ ਆ ਭਾਈ ਜਾਣਾ ਕੁੜੀਆਂ ਨੇ ਆਪਣਾ ਆਪਣੇ ਘਰ।
ਤੇ ਕੱਲ ਨੂੰ ਮਤਲਬ ਉਹਨਾਂ ਨੇ
ਹਰਗੁਣ
ਮੈਂ ਉਹ ਪੁੱਛਿਆ ਸੀਗਾ।
ਸੋਨੂ
ਮੈਂ ਉਹ ਪੁੱਛਿਆ ਸੀਗਾ ਵੀ ਤੁਹਾਡੇ ਕੋਲ ਟਾਈਮ ਕਦ ਆ?
ਕੱਲ ਨੂੰ ਹੂੰ।
ਫਿਰ ਉਹਨਾਂ ਨੇ ਕਿਹਾ ਸੀ ਵੀ ਪਰਸੋਂ ਮਾਰਨਿੰਗ ਟਾਈਮ ਵੀ ਦੇਖ ਲਿਓ
ਓਏ
ਹੂੰ
ਵੀ ਫਿਰ ਅਸੀਂ ਪਰਸੋਂ ਨੂੰ ਚੱਲ ਜਾਣਾ ਵੀ ਪਰਸੋਂ ਨੂੰ ਆਉਣਾ।
ਪਰਸੋਂ ਨੂੰ ਇਹ ਆਉਣਾ ਉਦਣੇ ਚੱਲ ਜਾਣਾ ਮਤਲਬ ਰਾਤ ਨਹੀਂ ਰਹਿਣਾ।
ਹੂੰ ਪ੍ਰਾਹੁਣੇ ਨੇ। ਕੁੜੀ ਨੇ ਤਾਂ ਅੱਜ ਆ ਜਾਣਾ ਮਾਲਾ।
ਆਪਾਂ ਫਿਰ ਚਾਹ ਪਰ ਬੁਲਾ ਲਾਂਗੇ ਚਾਹੇ ਪ੍ਰਸ਼ਾਦਾ ਪਰ ਬਣਾ ਲਾਂਗੇ।
ਹੂੰ
ਦੇਖ ਲਓ ਕੀ ਕਰਨਾ ਮੈਂ ਤੁਹਾਨੂੰ ਉਹੀ ਮੰਮੀ ਪੁੱਛ ਮੰਮੀ ਸਲਾਹ ਦਿਓ।
ਮੈਂ ਪਤਾ ਕਿਆ ਗੱਲ ਆ ਮੰਮੀ ਦੀ ਸਲਾਹ ਗੱਲ ਤਾਂ ਚੱਲ ਠੀਕ ਹੈ ਪਹਿਲਾਂ ਡੈਡੀ ਨਾਲ ਹੀ ਗੱਲ ਸਲਾਹ ਕਰ ਹੋਣੀ ਮਾਲਾ ਵਾਲੇ ਨਾਲ।
ਮੈਂ ਉਹ ਮੰਮੀ ਨੂੰ ਪੁੱਛ ਲਿਆ ਤਾਂ ਮਾਲਾ ਨੂੰ।
ਕਿਉਂਕਿ ਉਹਨਾਂ ਨੇ ਨੀ ਨਾ ਰੋਟੀ ਦਾ ਪ੍ਰਬੰਧ ਕਰਿਆ ਵਾ ਹੋਵੇ।
ਯਾਰ ਅੱਜ ਆਉਣਾ ਉਹਨੇ ਠੀਕ ਹੈ ਪ੍ਰਾਹੁਣੇ ਨੇ ਨਹੀਂ ਡਿੰਪਲ ਨੇ ਅੱਜ ਆਉਣਾ ਕੱਲ ਰਹੀ ਪਰਸੋਂ ਨੂੰ ਸਵੇਰੇ ਸਾਜਰੇ ਉਹਨਾਂ ਨੇ ਆਪਣੇ ਕੋਲ ਤੇ ਚਾਹ ਪੀਣੀ ਬਾਅਦ ਚ ਬਾਲਾਂ ਨੂੰ ਚੱਲ ਜਾਣਾ।
ਹਾਂ ਐਂ ਕਰ
ਅੱਛਾ ਮੇਰੀ ਗੱਲ ਤਾਂ ਸੁਣ ਡਿੰਪਲ ਨੇ ਅੱਜ ਆਉਣਾ?
ਬਾਲਾਂ ਤੇ ਤੁਰੂਗੀ ਉਹ। ਹਾਂ।
ਲੈ ਕੇ ਆਣਾ।
ਅੱਜ ਲੈ ਕੇ ਆਉਣਾ ਡਿੰਪਲ ਨੂੰ
ਹਾਂ
ਬੈਲੀ ਕਿੱਥੇ ਆ? ਬੈਲੀ
ਫੇਰ ਪ੍ਰਾਹੁਣੇ ਨੇ ਮੈਂ ਉਹੀ ਗੱਲ ਪੁੱਛਦਾ ਤੈਨੂੰ ਪਰਸੋਂ ਨੂੰ ਆਉਣਾ।
ਪ੍ਰਾਹੁਣੇ ਨੇ ਪਰਸੋਂ ਨੂੰ ਆਉਣਾ।
ਫਿਰ ਉਹ ਡੈਡੀ ਨੇ ਹੀ ਸਲਾਹ ਕਰ ਹੋਣੀ ਆ ਵੀ ਰੋਟੀ ਪਾਣੀ ਦਾ ਪ੍ਰਬੰਧ ਭਾਈ ਉਹਨਾਂ ਨੇ ਕਰਨਾ ਨਹੀਂ ਅਸੀਂ ਕਰਨਾ।
ਮੈਂ ਸਭ ਪਤਾ ਕਰ ਲਿਆ।
ਹੂੰ
ਉਹ ਕਹਿੰਦੇ ਰੋਟੀ ਦਾ ਕੱਲ
ਉਹ ਕਹਿੰਦੇ ਵੀ ਚਾਹ ਪਾਣੀ ਪਿਲਾ ਦਿਓ ਬਾਕੀ ਮੈਂ ਕਿਹਾ ਹਲੇ ਫਾਈਨਲ ਨਹੀਂ ਹੈਗਾ ਇੱਕ ਵਾਰੀ ਰਵਿੰਦਰ ਤੇ ਮੰਮੀ ਨੂੰ ਪੁੱਛ ਲਈਏ ਵੀ ਕੱਚਾ ਪੱਕਾ ਜਾਏ ਡਿੰਪਲ ਨੂੰ ਵੀ ਪੁੱਛ ਲਿਆ ਉਧਰ ਵੀ ਪੁੱਛ ਲਿਆ।
ਜਾਉਣਾ ਮੁੰਡਾ ਕਿਆ ਹੈ
ਹੈ
ਬਾਕੀ ਜੇ ਹੁਣ ਪਾਪਾ ਨੇ ਰੋਟੀ ਨੂੰ ਵੀ ਕਹਿਤਾ ਰੋਟੀ ਬਣਾਉਣ ਨੂੰ ਕਿਆ ਲੱਗਣਾ ਟਾਈਮ ਪਰੌਂਠੇ ਬਣਾ ਕੇ ਖਿਲਾ ਦੂੰਗੇ।
ਠੀਕ ਆ ਆਹੋ ਪਰੌਂਠੇ ਥੋੜੀ ਖੜਾ ਹੋਣੇ ਇਕੱਲੇ ਹੱਦ ਹੋ ਗਈ।
ਹਮ।
ਕੋਈ ਗੱਲ ਨਹੀਂ ਰੋਟੀ ਜੇ ਰੋਟੀ ਨੂੰ ਕਹਿ ਤਾ
ਰੋਟੀ ਦਾ
ਰੋਟੀ ਵੀ ਬਣਾ ਬਣ ਜੂਗੀ ਮੈਂ ਤਾਂ ਕਹਿੰਦੀ ਰੋਟੀ ਖਿਲਾ ਦਿੰਨੇ ਆ ਯਾਰ।
ਤਾਂ ਰੋਟੀ ਵੀ ਰੋਟੀ ਕਰਾਂਗੇ ਵਧੀਆ।
ਰੋਟੀ ਉਹ ਬਣਾਉਣੀ ਪੈਣੀ ਪੁੱਤ।
ਤੇ
ਮਟਰ ਪਏ ਮਟਰ ਪਿਆ ਏ
ਪਾਪੇ ਰੋਟੀ ਖਿਲਾ ਦਿੰਨੇ
ਹਾਂ ਬਸ
ਪਨੀਰ ਘਰ ਦਾ ਬਣਾ ਲੈਣਾ ਗਾਜਰਾਂ ਪਈਆਂ ਨੇ ਮਟਰ ਪਏ ਆ ਆਲੂ ਪਾ ਕੇ ਘਰੇ
ਹਾਂ।
ਗਾਜਰਾਂ ਲਿਆਂਦੀਆਂ ਮੈਂ
ਮੈਂ ਕਹਿੰਦੀ ਆਪਾਂ ਰੋਟੀ ਪਾਣੀ ਦਾ ਹੀ ਕਰ ਲਈਏ ਕਿੰਨਾ ਕੁ ਟਾਈਮ
ਸਬਜ਼ੀ ਪਿਆ।
ਦੋ ਸਬਜ਼ੀਆਂ ਹੋ ਜਾਣੀਆਂ।
ਲੱਗਣਾ ਹੈ।
ਉਹ ਡੈਡੀ ਉਹਨਾਂ ਦਾ ਸਲਾਹ ਕਰ ਹੋਣੀ ਆ।
ਸਲਾਹ ਕਰ ਲਓ ਨਾ ਪਹਿਲਾਂ ਫਿਰ ਅਗਲੇ ਵੀ ਬਣਾ ਲੈਣ ਆਪਾਂ ਵੀ ਬਣਾ ਲਈਏ।
ਕਿਉਂਕਿ ਪਤਾ ਗੱਲ ਕਿਆ ਸਵੇਰੇ ਮਾਰਨਿੰਗ ਟਾਈਮ ਫਿਰ ਉਹਨਾਂ ਨੇ ਹੁਣ ਦੇਖੋ ਜੀ ਸਾਨੂੰ ਹੁਣ ਬਲੌਗਿੰਗ ਕਰਕੇ ਸਾਰਾ ਕੁਝ ਸਲਾਹ ਕਰਕੇ ਕਰਨਾ ਪੈਂਦਾ।
ਹੂੰ।
ਹੂੰ।
ਹੂੰ
ਤਾਂ ਉਹਨਾਂ ਨੇ ਹੁਣ ਕਿਵੇਂ ਚ ਕਰਨਾ ਕਿਆ ਕੁਛ ਕਰਨਾ ਅਸੀਂ ਫਿਰ ਉਹ ਅਕੋ- ਉਹਦੇ ਅਕੋਰਡਿੰਗ ਫਿਰ ਅਸੀਂ ਥੋੜ੍ਹਾ ਜਿਹਾ ਅਲੱਗ ਕਰਨਾ ਏ ਜਿੱਕਣਾ ਹੁਣ ਅ, ਨਹੀਂ ਤਾਂ ਫਿਰ ਸੇਮ ਹੀ ਹੋ ਜਾਵੇ ਸਾਰਾ ਸਿਸਟਮ ਉਹ ਗੱਲ ਵੀ ਨਹੀਂ ਚੰਗੀ ਲੱਗਦੀ।
ਐ ਨਾ ਜਿੱਦਾਂ ਅਸੀਂ ਵੀ ਰੋਟੀ ਬਣਾ ਲਈਏ। ਹੂੰ। ਹੂੰ।
ਹੁਣ ਉਹਨਾਂ ਨੂੰ ਪਹਿਲਾਂ ਪੁੱਛਣਾ ਪੈਣਾ ਜੀ ਵੀ ਕਿਆ ਕੁਛ ਉਹਨਾਂ ਨੇ ਕਰਨਾ ਤੇ ਫਿਰ ਉਹਦੇ ਅਕੋਰਡਿੰਗ ਜੋ ਸਾਡਾ ਸਰਿਆ ਅ, ਭਾਈ ਜਿੰਨਾ ਕੁ ਵੀ ਅਸੀਂ ਉਹਨਾਂ ਵੱਧ ਵੱਧ ਚੜ੍ਹ ਕੇ ਅਸੀਂ ਕਰਾਂਗੇ। ਤੇ
ਤੇ ਫੇਰ ਹੁਣ ਰੋਪੜ ਵੀ ਜਾ ਹੋਣਾ ਤੁਸੀਂ ਆ ਜਾਓ ਫਿਰ।
ਹੈਂ? ਮੈਂ ਹੁਣ ਭਾਈ ਚੱਲਦਾ ਜੀ ਮੈਂ ਦੁੱਧ ਪਾ ਕੇ ਆਉਣਾ। ਮੈਂ ਪਹਿਲਾਂ ਹੀ ਅੱਜ ਲੇਟ ਆ ਬਾਈ ਗਿਆ ਹੋਇਆ ਕਿਤੇ ਦੋ ਤਿੰਨ ਦਿਨ ਦਾ।
ਲੈ ਜੋ ਮੈਂ ਕਿਹਾ ਉਹ ਤੁਸੀਂ ਸੁਣਿਆ ਨਹੀਂ ਜੀ।
ਕਿਆ?
ਮੈਂ ਕਿਹਾ ਰੋਪੜ ਵੀ ਜਾਣਾ ਹੋਣਾ। ਫਿਰ ਮੈਂ ਸੂਟ ਵੀ ਲੈ ਕੇ ਆਉਂਗਾ।
ਰੋਪੜ ਜਾਣਾ ਤੇ ਸੂਟ ਲੈਣੇ।
ਸੂਟ ਲੈ ਕੇ ਆਉਣਾ?
ਤੇ ਕੱਲ ਨੂੰ ਤਾਂ ਆਪਾਂ ਦੇਖਦੇ ਹਾਂ।
ਸੂਟ ਲਿਆਵਾਂਗੇ ਕੋਈ ਗੱਲ ਨਹੀਂ ਹੈਂ?
ਕੱਲ ਨੂੰ ਆਪਾਂ ਹਰੀਪੁਰ ਸਾਹਿਬ ਜਾ ਆਵਾਂਗੇ।
ਜੈਸਮੀਨ ਕਹਿੰਦੀ ਮੈਂ ਵੀ ਲੈ ਕੇ ਆਣਾ ਇੱਕ।
ਹੈਂ?
ਜੈਸਮੀਨ ਕਹਿੰਦੀ ਮੈਂ ਵੀ ਲੈ
ਜੈਸਮੀਨ ਕੋਲ ਬਥੇਰੇ ਆ ਸੂਟ।
ਮੈਂ ਨਹੀਂ ਲੈਂਦੀ ਮੈਂ ਤਾਂ ਕੱਲ ਵੀ ਤੁਹਾਨੂੰ ਮੇਰੀ ਗੱਲ ਸੁਣੋ।
ਉਹ
ਮੰਮੀ ਤੇ ਦੀਦੀ ਗਵਾਹ ਏ ਕੱਲ ਸੂਟ ਪਸੰਦ ਕਰਦੇ ਤੇ ਜਦ ਉਹਨੇ ਮੈਨੂੰ ਰੇਟ ਦੱਸਿਆ 4000 ਮੈਂ ਜਦੇ ਛੱਡਤਾ ਮੈਂ ਕਿਹਾ ਮੈਨੂੰ ਰਵਿੰਦਰ ਨੇ
ਨਾ 1500 ਸੀਗਾ 4000 ਥੋੜੇ
ਇੰਨਾ ਮਹਿੰਗਾ ਅਫੋਰਡ ਨਹੀਂ ਕਰ ਸਕਦੀ ਮੈਂ 1500 ਦਾ ਵੀ ਨਹੀਂ ਅਫੋਰਡ ਕਰ ਸਕਦੀ ਤੀ ਮੈਨੂੰ
ਮਹਿੰਗਾ ਬਹੁਤ ਆ ਭਾਈ ਮਹਿੰਗਾ ਬਹੁਤ ਆ ਇੰਨਾ ਮਹਿੰਗਾ ਥੋੜਾ
ਗੱਲ ਪਤਾ ਕਿਆ ਏ?
ਪਤਾ ਹੈ।
ਸੂਟਾਂ ਵਾਲੀਆਂ ਲਾ ਮੇਰੇ ਤੇ ਕੋਲ
ਕਹਿ ਦੋ ਕਹਿ ਦੋ।
ਸਾਰੀਆਂ ਬੀਬੀਆਂ ਭੈਣਾਂ ਨੇ ਭਾਈ ਗਾਲਾਂ ਕੱਢਣੀਆਂ। ਸੂਟ ਬਸ ਇਹਨਾਂ ਦੇ ਪੂਰੇ ਨਹੀਂ ਕਦੇ ਹੋਣੇ।
ਹਾਂ
ਹੈ ਸੂਟਾਂ ਨੂੰ ਦੇਖ ਕੇ ਤਾਂ ਨਾ ਫੇਰ ਆਏ ਹੋਣ ਲੱਗ ਜਾਂਦਾ ਹਾਏ ਸੂਟ ਹਾਏ।
ਸੂਟ ਦੇਖ ਕੇ ਲਾਲਾ ਗਿਰਦੀਆਂ ਹੈ ਇਹੀ ਕਹਿਣ ਲੱਗੇ ਸੀਗੇ।
ਤਾਂ ਹੁਣ ਉਹ ਚ ਆ ਜਾਂਦਾ ਸੂਟਾਂ ਦੇਖ ਕੇ।
ਬਾਈ
ਦੇਖੋ ਦੇਖੋ ਆ- ਦੇਖ
ਨਹੀਂ ਫਿਰ ਮੈਂ ਗਲਤੀ ਕਰੀ ਉਹ 4000 ਦਾ ਸੂਟ ਲੈ ਲੈਣਾ ਤਾਂ ਮੈਂ ਗਈਓ ਗਲਤੀ ਕਰੀ ਜਾਈ ਜਾਂਦੇ ਪੈਸੇ ਬਾਅਦ ਚੋਂ ਇਹ।
ਬਾਈ ਦੇਖ ਲਓ ਕਿੰਨੇ ਸੂਟ ਆ। ਆ ਜਿਹੜੀ ਨਵੀਆਂ ਅਲਮਾਰੀਆਂ ਲਿਆਂਦੀਆਂ ਨਾ ਜੀ
ਹਾਂ ਇੱਕ ਵੀ ਨਵਾਂ ਸੂਟ ਨਹੀਂ ਹੈਗਾ।
ਨਹੀਂ ਸਿਆਲੇ ਚ।
ਜਿਹੜੀਆਂ ਨਵੀਆਂ ਅਲਮਾਰੀਆਂ ਲਿਆਂਦੀਆਂ।
ਹਾਂ।
ਦੇਖ ਲਓ ਨਾ ਨਾਮ ਨਾਮ ਲੱਗਿਆ ਤਾਂ ਨਿਆਣਿਆਂ ਦਾ।
ਸਾਰੇ ਪੁਰਾਣੇ ਸੂਟ ਆ ਵਿਆਹ ਵਾਲੇ।
ਹੁਣ ਨਿਆਣਿਆਂ ਦੇ ਬਾਪ ਤੇ ਪੁਰਾਣੀ ਅਲਮਾਰੀ 'ਚ ਕੱਪੜੇ ਨਵੀਂ 'ਚ ਆਪਣੇ।
ਨਾ ਮੇਰੇ ਤਾਂ ਨਿਆਣਿਆਂ ਦੇ ਹੀ ਆ ਮੇਰੀ ਵਾਲੀ ਚ ਤਾਂ।
ਹੈਂ? ਦੱਸ ਉਹ ਭਰਤੀ ਸੂਟਾਂ ਨਾਲ ਸਾਰੀ ਉਹ ਹਜੇ ਕਹਿੰਦੇ ਸੂਟ ਹੀ ਨਹੀਂ।
ਮੇਰੇ ਕੋਲ ਸਿਆਲੇ
ਰਵਿੰਦਰ ਸਾਰੇ ਵਿਆਹ ਦੇ ਸੁਣਦੇ ਹੀ ਨਹੀਂ ਤੁਸੀਂ।
ਹੂੰ ਨਾ ਪੁੱਤ ਨੋਈ ਦਾ ਨਹੀਂ ਹੁੰਦਾ ਪੁੱਤ ਹਰਗੁਣ।
ਹਾਂ ਸੁਣਾ।
ਮੈਂ ਤਾਂ ਲੈਣੇ ਆ ਸਿਆਲੇ ਦੇ ਸੂਟ ਹਜੇ।
ਜਦ ਵਿਆਹ ਹੋਇਆ ਜੀ ਦਸੰਬਰ ਚ ਵਿਆਹ ਹੋਇਆ ਤਾਂ ਨਾ ਜੀ ਉਹਦੇ ਬਾਅਦ ਜਨਵਰੀ ਫਰਵਰੀ ਮਾਰਚ ਤੱਕ ਜਿੰਨੇ ਵੀ ਸੂਟ ਸਵਾਏ ਤੇ ਉਹੀ ਪਏ ਆ ਚੈੱਕ ਕਰ ਲਓ।
ਹੂੰ।
ਉਹ ਬਸ ਕਰੇ ਫੇ ਉਹਨਾਂ ਨੂੰ ਕਿਆ ਹੋ ਗਿਆ?
ਫੇਰ ਉਹ ਬਾਪੂ ਜੀ ਉਹ ਘਰ ਨੂੰ ਆ ਬਾਹਰ ਨੂੰ ਲੈ ਕੇ ਜਾਣਾ ਕੱਪੜ ਨੂੰ ਕੌਣ
ਨਹੀਂ। ਮੇਰੀ ਗੱਲ ਸੁਣੋ
ਮੈਂ ਤਾਂ
ਪਾਊਗਾ
ਸਿਆਲੇ ਦੇ ਬਾਹਰ ਦੇ ਸੂਟ ਸਿਆਲੇ ਦੇ ਮੇਰੇ ਕੋਲ ਸਿਰਫ ਸਿਆਲੇ ਠੰਡ ਦੇ ਦੋ ਆ। ਘਰ ਨੂੰ ਵੀ ਚਾਹੀਦੇ ਆ ਬਾਹਰ ਨੂੰ ਵੀ ਚਾਹੀਦੇ ਕਿਉਂਕਿ ਲੋਅਰ ਟੀ-ਸ਼ਰਟਾਂ ਤਾਂ ਘਰੇ ਪੈਣੀਆਂ ਨੇ ਉਹ ਤਾਂ ਰਾਤ ਨੂੰ ਪੈਂਦੀਆਂ।
ਬਾਈ ਸੂਟਾਂ ਸਾਟਾਂ ਵਾਲਾ ਮੁੱਦਾ ਬੰਦ ਕਰੋ।
ਕਾਹਤੇ ਕਰੋ ਬੰਦ ਆਪ ਕਹਿੰਦੇ ਪਤਾ ਕਿਆ ਕਹਿੰਦੇ ਹੁਣ ਮੇਰੇ ਕੋਲ ਲੋਰਾ ਨਹੀਂ ਹੈਗੀਆਂ ਹੁਣ
ਲੈ, ਕਾਹਤੇ ਕਰੋ? ਆ ਜਾਵੇ ਜੱਗੀ ਜੱਗੀ ਨੂੰ।
ਮੈਂ
ਮੈਂ ਮੋਤੀਆਂ ਲੋਰਾ ਲੈ ਕੇ ਆਉਣੀ ਆ
ਆ ਪਤਾ ਵੀਡੀਓ ਵੀ ਕੱਢ ਕੇ ਦਿਖਾ ਦੂੰਗਾ ਕੱਦੀਆਂ ਲੋਰਾਂ ਲਿਆਂਦੀਆਂ ਮੀਆਂ।
ਇਹਦਾ ਰੋਹੀ ਦੀ ਆ।
ਹਾਂ
ਕੱਦੀਆਂ ਲਿਆਂਦੀਆਂ ਮੀਆਂ।
ਕਈ ਵਾਰ ਬਿਨਾਂ ਵੀ
ਮੈਂ ਵੀ ਵੀਡੀਓ ਕੱਢ ਕੇ ਦਿਖਾ ਦੂੰਗੀ ਸਾਲ ਹੋ ਗਏ ਮੇਰੇ ਕੱਪੜੇ ਨੂੰ ਲਿਆਂਦੇ ਹੋਏ ਨੂੰ।
ਮੈਂ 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 ਸਬੂਤ ਨਾਲ ਬੋਲਦਾ ਹੁੰਦਾ।
ਹੂੰ
ਮੈਂ ਤਾਂ ਜੀ ਵਿਆਹ ਨੂੰ ਵੀ ਕੋਈ ਕੱਪੜਾ ਨਹੀਂ ਲਿਆ ਤੁਹਾਨੂੰ ਸਹੀ ਇੱਕ
ਕਿਉਂ ਨਹੀਂ ਲਏ?
ਚੱਲ ਮੇਰੀ ਗੱਲ ਸੁਣੋ
ਇੱਕ ਸ਼ਰਟ ਲਈ ਆ।
ਦੋ ਦੋ।
ਅੱਛਾ ਜੋ ਪਾਇਆ ਵਾ ਇਹ।
ਦੋ ਕਿਆ?
ਇੱਕ ਆ ਲਈ ਇੱਕ ਦੂਈ ਲਈ ਜਿਹੜੀ ਉਦਣ ਪਾਈ ਵੀ ਸੀ।
ਇੱਕ ਪੈਂਟ ਵੀ ਲਈ ਆ ਰਵਿੰਦਰ ਨੇ
ਮੈਂ ਤਾਂ ਉਹੀ ਲਈ ਆ ਤਾਂ ਜੈਸਮੀਨ ਲੈ ਕੇ ਆਈ।
ਫਿਰ ਲੈ ਕੇ ਤਾਂ ਘਰ ਤੇ ਹੀ ਆਈ ਕਿਤੇ ਬਾਹਰ ਤੇ ਲੈ ਕੇ ਆਈ ਏ
ਉਹ ਲੈ ਕੇ ਫਿਰ ਮੈਂ ਥੋੜੀ ਲਈ ਆ ਇਹ
ਓਏ ਏ ਏ ਏ ਏ ਏ
ਲੈ
ਮੈਂ ਆਪਣੀ ਗੱਲ ਕਰਦਾ
ਗੱਲ ਤਾਂ ਇਹ ਵੀ ਨਵਾਂ ਸੂਟ ਤਾਂ ਤਾਂ ਲਿ- ਆਏ ਤਾਂ ਅਸੀਂ ਤਾਂ ਮੈਂ- ਅਸੀਂ ਤਾਂ ਕੋਈ ਸੂਟ ਨਹੀਂ ਲੱਤਾ।
ਤੇਰੀ ਘਰ ਵਾਲੀ ਤੇਰੇ ਵਾਸਤੇ ਲੈ ਕੇ ਆਈ ਏ
ਲ- ਲੈਣ ਪਰ ਗੱਲ ਆ ਗਈ ਜੀ ਮੈਂ ਤਾਂ ਕੋਈ ਸੂਟ ਨਹੀਂ ਲੱਤਾ ਸਾਰੇ ਇੱਧਰ ਤੇ ਆਏ ਵੇ ਆ ਅੱਧੇ ਉੱਧਰ ਤੇ ਆਏ ਵੇ ਆ ਆ ਜਾ ਹੁਣ।
ਫੇ ਉਹ ਅਸੀਂ ਦਵਾਏ।
ਇਹ ਮੈਂ ਦਵਾਈ ਇਹ ਮੈਂ ਦਵਾਈ।
ਆਗ ਮਾਰ ਇਹ ਆ ਜਾ
ਨੂਰ
ਅਸੀਂ ਦਵਾਏ ਅਸੀਂ
ਫਸ ਗਿਆ ਫਸ ਗਿਆ ਇਹ ਮੈਂ
ਆ ਜਾ ਨੂਰ ਇੱਧਰ ਆ।
ਗੱਲ ਗੱਲ ਮੁੱਕਦੀ ਆਏ ਆ ਤੈਨੂੰ 8-10 ਮਿਲੇ ਸੂਟ ਮੈਨੂੰ ਇੱਕ ਮਿਲਿਆ।
ਦਵਾਈ। ਹਾਂ ਬਸ ਦੋ ਮਿਲੇ ਆ, ਇੱਕ ਪੈਂਟ ਇੱਕ ਆਹ ਤੀਸਰੀ ਸ਼ਰਟ ਜਿਹੜੀ ਤੁਸੀਂ ਆਪ ਲੈ ਕੇ ਆਏ ਆ। ਚੌਥੀ ਉਧਰ ਪੱਗ ਵੀ ਨਵੀਂ ਓ ਬੰਨੀ ਤੀ ਯਾਦ ਕਰ ਲਓ ਪੰਜਵਾਂ ਖੁੱਸਾ ਪੁਰਾਣੀ ਪਾ ਕੇ ਦੇਖ ਆਏ।
ਹਾਂ ਲੈ
ਨਵਾਂ ਬੇਟੀ ਜਿਹੜਾ ਮੈਂ ਰਹਿ ਗਿਆ।
ਚੱਲ ਕੋਈ ਗੱਲ ਨਹੀਂ ਇੰਨੀ ਨਹੀਂ ਟੈਨਸ਼ਨ ਲਈਦੀ। ਪੁਰਾਣਾ ਵੀ ਉਹ ਨਵਾਂ ਹੀ ਆ ਥੋੜਾ ਜਿਹਾ ਹੀ ਉਹ ਹੋਇਆ।
ਕਿਸੇ ਨੇ ਕਿ-
ਉਹ ਤਾਂ ਤੁਹਾਨੂੰ ਲੱਗਦਾ ਤਾਂ ਕਿਹੜੇ ਕਿਸੇ ਨੂੰ ਬਤ- ਉਹ ਹੋਇਆ
ਨੂਰ ਆ ਨੂਰੂ
ਉਹਦਾ ਬੈਠ ਗਈ ਮਿੱਟੀ 'ਚ ਖੇਲਦੀ ਬੈਠੀ
ਰੁਕ ਜਾ ਮੈਂ ਤੇਰੀ ਕਟਾਈ ਕਰਦੀ।
ਹੈ ਨੂਰੂ
ਉਹ ਬੈਠੀ ਆ ਮਿੱਟੀ
ਨੂਰ ਇੱਧਰ ਆ ਜਾ।
ਲੋ ਪੰਗੇ ਹੋਰ ਬੋਲੋ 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 ਬੋਲੋ।
ਉਹ ਤੂੰ ਤਾਂ ਬੇਲੀਆਂ ਮੈਂ ਤਾਂ ਦੁੱਧ ਪਾਉਣ ਜਾਣਾ।
ਆਹ ਦੇਖੋ ਮੈਂ ਝਾੜੂ ਦਾ ਕੂੜਾ ਬਾਹਰ ਕੱਢਿਆ ਝਾੜੂ ਨਾਲ ਕੂੜਾ ਬਾਹਰ ਕੱਢਿਆ ਲੱਗੀ ਹੁਣ ਪੋਚੇ ਲਾਉਣ।
ਹੋਰ ਕੀ ਮੈਂ ਖਿਚੜੀ ਨਹੀਂ ਤੇ ਬਣਾਈ?
ਜੈਸਮੀਨ ਲੱਗੀ ਰੋਟੀ ਬਣਾਉਣ।
ਹੋਰ ਕੀ ਬਸ।
ਕੰਮ ਸਾਰੇ ਹੀ ਰਲ ਮਿਲ ਕੇ ਚੱਲਦੇ ਹੁੰਦੇ ਆ।
ਹਾਂ
ਜੇ ਹੁਣ ਜੇ ਹੁਣ
ਸ਼ੁਕਰ ਹੈ।
ਸਮਝ ਆ ਗਈ।
ਰਾਤ ਮੰਮੀ ਦੇਖ ਮੈਂ ਕਿੰਨੀ ਔਖੀ ਸੀ ਮੈਂ ਫੇਰ ਵੀ ਮੈਂ ਕਿਹਾ ਰਵਿੰਦਰ ਨੇ ਲੇਟ ਆਉਣਾ ਇਹਨਾਂ ਦੇ ਕੰਮ 'ਚ ਥੋੜੀ ਜਿਹੀ ਹੈਲਪ ਹੋ ਜੂਗੀ ਜ਼ਿਆਦਾ ਨਹੀਂ।
ਕਹੀਏ ਭਾਈ
ਮੈਂ ਮਸ਼ੀਨ ਲਾਈ ਅੰਨੀ ਕੋਡੀ ਹੋ ਹੋ ਕੇ ਔਖੀ ਸੌਖੀ ਇਸ ਬੰਦੇ ਨੇ ਥੈਂਕ ਯੂ ਤੱਕ ਨਹੀਂ ਕਿਹਾ ਮੈਨੂੰ।
ਬਾਈ ਕੱਲ ਮੈਂ ਹੁਣ ਵੀਡੀਓ 'ਚ ਧੰਨ ਵੀਡੀਓ 'ਚ ਧੰਨਵਾਦ ਲੱਗਿਆ ਕਰਨ।
ਅੱਗੇ ਹੈ ਨੀ
ਦੇਖ ਲੈ ਮੰਮੀ।
ਅੱਛਾ ਬੀੜੀ ਚ ਲੱਗਿਆ ਕਹਿਣਾ
ਕੱਲ
ਮੰਮੀ ਫਿਰ ਉਹ ਵੀ ਛੱਡੋ ਤੁਸੀਂ ਉਹ ਵੀ ਛੱਡੋ ਪਰੌਂਠੇ ਬਣਾਏ ਤੇ ਦੋ ਦਿਨ ਮੈਨੂੰ ਪੁੱਛਣਾ ਹੀ ਪਿਆ। ਹਾਂਜੀ ਕਿਹੇ ਜੀ ਹਾਂ ਸਵਾਦ ਆ, ਬਸ।
ਇਹ
ਫਿਰ ਕਹਿਣਾ
ਆਪ ਨੀ ਪਾਪਾ ਜੀ ਕੁਛ ਵੀ
ਕੱਲ ਪਤਾ ਕਿਆ ਆਈ
ਚਾਹੀਦਾ
ਕਿਹਾ ਬੰਦਾ ਕਰੇ ਕਿਆ
ਕੱਲ ਮੈਂ ਹੋਇਆ ਗਿਆ ਹੋਇਆ ਤਾਂ ਕਿਤੇ ਬਾਹਰ ਤੇ ਮੈਂ ਆਉ- ਆਉਣ ਵਿੱਚ ਹੋ ਗਿਆ ਜੀ ਲੇਟ।
ਲੈ ਬੈਠੋ ਆ ਬੈਠੋ।
ਮੇਰੇ ਆਉਂਦਿਆਂ ਨੂੰ ਜੈਸਮੀਨ ਨੇ ਮਸ਼ੀਨ ਲਾ ਕੇ ਸਾਰੀਆਂ ਗਾਇਆਂ ਚੋਤੀਆਂ ਬਾਈ।
ਵਾਹ।
ਇਸ ਗੱਲ ਦਾ ਇਹਨੂੰ ਇਹਨੂੰ ਸ਼ਾਬਾਸ਼ੀ ਜਾਂਦੀ ਆ ਜਿਉਂਦੀ ਰਹਿ ਜਿਉਂਦੀ ਰਹਿ।
ਸ਼ਾਬਾਸ਼
ਬਸ ਖੁਸ਼ ਆ। ਨਹੀਂ ਵਾਕਿਓ ਬਾਈ ਇਹ ਇਹ ਗੱਲ ਦੀ ਸ਼ਾ
ਆਹੋ ਭਾਈ ਐਨੇ ਤਾਂ ਹੋ ਜਾਂਦਾ ਹੌਸਲਾ ਵੀ ਹਾਂ
ਹੋਰ ਮੈਂ
ਇਹ ਗੱਲ ਦੀ
ਭਾਈ ਮੇਰੀ ਸ਼ਾਬਾਸ਼
ਗਾਂ
ਉਹੀ ਤਾਂ ਕਿਹਾ
ਹੈ।
ਚੋਤੀ
ਨੂਰੂ ਨੂਰੂ ਨੂਰੂ।
ਰੋਹਿਤ ਕਹਿੰਦਾ ਵੀ ਆਉਣਾ ਨਹੀਂ ਭਾਜੀ ਨੇ ਮੈਂ ਕਿਹਾ ਉਹਨਾਂ ਨੇ ਨਹੀਂ ਆਉਣਾ ਤੂੰ ਆਪਣਾ ਕੰਮ ਖਿੱਚ।
ਦਾ ਚਲਾਓ।
ਹੂੰ।
ਉਹ ਖੜ ਜਾਂਦੇ ਆ ਨਾ ਵੀ ਇਹਨਾਂ ਨਾਲ ਲੱਗੂਗੇ ਆ ਕੇ ਤਾਂ ਕਰਕੇ।
ਹਮ। ਤੇ ਗਾਇਆਂ ਦੀ ਡਿਊਟੀ ਤਾਂ ਰੋਹਿਤ ਦੀ ਹੀ ਹੁੰਦੀ ਆ।
ਜਸਮੀਨ ਨੇ ਗਾਂ ਚੋਤੀ ਚੱਲ ਉਹਨਾਂ
ਦੇਖੀ ਟਿੱਡੀ
ਹੋਰ ਕੀ ਪਾਪਾ
ਭਈਆਂ ਮੈਂ ਤਾਂ ਚੋਤੀ
ਨੂੰ ਟਿੱਡੀ।
ਜੀ ਨਹੀਂ ਇਹਨਾਂ ਨੂੰ ਸਹਾਰਾ ਹੋ ਗਿਆ।
ਹਾਂ
ਟਿੱਡੀ ਏ ਇਹ ਮੇਰੀ ਟਿੱਡੀ।
ਦੇਖੀ ਲੈ।
ਮੇਰਾ ਪੁੱਤ ਗੱਲਾਂ ਕਰਦਾ
ਆ ਮੇਰੀ ਟੋਪੀ ਉੱਪਰ ਨੂੰ ਚੱਕੋ ਮੜੀ।
ਇਹ ਰਾਤ ਤੈਨੂੰ ਇੱਕ ਕਰਿਸ਼ਮਾ ਦੱਸਾਂ। ਮੈਨੂੰ 3 ਵਜੇ ਦੁੱਧ ਪਿਲਾਇਆ ਉਹ ਬਾਅਦ ਮੈਂ ਦੇਖਾਂ ਵੀ ਕੁੜੀ ਦੀ ਟੋਪੀ ਕਿਹਨੇ ਖੋਲੀ ਆ। ਮੈਂ ਕਿਹਾ ਰਵਿੰਦਰ ਨੇ ਖੋਲੀ ਹੋਣੀ ਚਲ ਕਾਣਤ ਮੰਨਦੀ ਆ ਇਹ। ਰਵਿੰਦਰ ਕਹਿੰਦੇ ਮੈਂ ਵੀ ਨਹੀਂ ਖੋਲੀ ਹੈਗੀ। ਮੈਂ ਤਾਂ ਹੈਰਾਨ ਆ ਇਹਨੇ ਕੁੱਤੀ
ਆਪੇ ਖੋਲ।
ਪਤਾ ਕਿਆ ਗੱਲ ਆ ਜਸਮੀਨ ਆਹ ਟੋਪੀ ਨਾ ਐ ਨਿਆਣਾ ਕਰੀ ਜਾਂਦਾ ਐ ਆ ਉੱਪਰ
ਕਿਵੇਂ ਖੋਲ ਲਈ?
ਥੱਲੇ ਨੂੰ ਉਤਰ ਜਾਂਦੀ
ਨੂੰ ਆ ਗਈ ਉੱਪਰ ਨੂੰ ਆ ਕੇ ਖੁੱਲੀ ਆ ਇਹ।
ਹੋ ਸਕਦਾ।
ਐ ਨਿਆਣਾ ਕਰੀ ਜਾਂਦਾ ਨਾ ਐ ਸੀ ਰਾਤ ਨੂੰ।
ਦੀਦੀ ਐਨ ਸਿੱਧੀ ਪਈ ਟੋਪੀ ਦੀ ਜੀ।
ਆਵੇ ਮੇਰੀ ਆਪੇ ਖਿੱਚਣ ਲੱਗਿਆ ਵਾ ਆਪੇ ਖਿੱਚਣ
ਮੇਰੇ ਆਪਣੇ ਤਾਰ ਦਿੰਦੇ ਆ ਮੈਂ
ਟੋਪੀ
ਲੱਗਿਆ ਵਾ
ਕਿਹਾ ਕਿ
ਕਿੱਥੇ ਪਈ ਤੀ?
ਟੋਪੀ ਸਰਾਣੇ ਦੇ ਕੋਲ।
ਬਸ ਫਿਰ ਮੂੰਹ ਮੂੰਹ ਨਿਕਲ ਗਿਆ ਟੋਪੀ ਪਿੱਛੇ ਤੇ ਆ ਗਈ ਮੂੰਹ ਨਿਕਲ ਗਿਆ।
ਉਹ ਤੇਰੇ ਨਾਲ ਪਹਿਲੀ ਵਾਰ ਹੋਇਆ ਨਾ ਤੈਨੂੰ ਹੋਕਾ ਲੱਗਿਆ ਮੇਰੇ ਨਾਲ ਤਾਂ
ਆਵੇ ਮੇਰੇ ਕੋਲ ਘੋਲ ਲੱਗਿਆ ਵਾ
ਆ ਦੇ ਟੋਪੀ ਲੋਟ
ਹੁੰਦਾ ਰਹਿੰਦਾ ਏ ਕੁਛ।
ਆ ਦੇਖ ਲੈ
ਆਉਣ ਲੱਗ ਨਹੀਂ ਨਾ ਇਹਨੇ ਇਹਨੇ ਕਾਂਤਣਾ ਨਹੀਂ ਹੁਣ।
ਦੇਖ ਅੱਖਾਂ ਦੇਖੀ ਤੇ ਗੁੱਸਾ ਆਇਆ ਵੱਜਦਾ ਜੀ।
ਹੋਰ?
ਨਹੀਂ ਮੈਂ ਤੇਰੇ ਨਾਲ ਇਹ ਗੱਲ ਪਹਿਲੀ ਵਾਰ ਵਾਪਰੀ ਹੈ ਨਾ ਤੇ ਤੈਨੂੰ ਸ਼ੌਕ ਜਿਹਾ ਲੱਗਿਆ ਸਾਡੇ ਨਾਲ ਇਹ ਕੁਛ ਹੋ ਗਿਆ।
ਹੂੰ। ਉਹ ਖੋਲ ਦੇ ਕਣੀ ਟੋਪੀਆਂ।
ਹੂੰ ਆ ਇੱਧਰ।
ਐ ਲੈਂਦੀ ਟੋਪੀ ਲੋਟ ਰਹਿੰਦੀ ਆ ਕੰਨ ਵੀ ਢਕੇ ਵੇ ਮੱਥਾ ਵੀ ਨਹੀਂ ਨੰਗਾ। ਆਹ ਟੋਪੀ ਆਦਤ ਪੈ ਜਾਂਦੀ ਰਹਿਣਾ ਉਹ ਆਪੇ ਪੈ ਗਈ ਦੇਖ ਲਾ ਆਦਤ ਮੈਨੂੰ ਪੈ
ਧੌਣ ਵੀ ਟੱਕੀ ਰਹਿੰਦੀ ਆ।
ਇਹ ਤਾਂ ਹੈ।
ਜਾਣੀ ਬਸ।
ਦੇਖੀ ਲੈ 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 ਲੈ।
ਹੌਲੀ ਹੌਲੀ ਆਦਤ ਪੈ ਜਾਣੀ ਲੈ। ਆਹ ਠੀਕ ਰਹਿੰਦੀ ਟੋਪੀਆਂ ਦੂਈਆਂ ਤਾਂ।
ਚਲੋ ਠੀਕ ਹੈ ਜੀ ਫਿਰ ਹੁਣ ਦੀਦੀ ਆਪਾਂ ਫਟਾਫਟ ਕੰਮ ਨਿਬੇੜ ਲਈਏ ਜਾਂ ਰਵਿੰਦਰ ਨੇ ਦੁੱਧ ਪਾ ਕੇ ਆਉਣਾ ਆਪਾਂ ਜਾਇਆ ਨੇ ਰੋਪੜ ਤੇ ਭੱਜ ਕੇ। ਹਾਂ ਚਲੋ ਠੀਕ ਆ ਜੀ ਅਗਲੇ ਬਲੌਗ 'ਚ ਮਿਲਦੇ ਆ ਓਕੇ ਫਿਰ ਬਾਏ ਬਾਏ।
ਇਹ ਮੇਰੀ ਸੋਨ ਇਹ ਮੇਰੀ ਸੋਨ ਇਹ ਮੇਰੀ ਸੋਨ।
ਨੂਰ।